ਚੱਲ ਚੰਗਾ ਭਾਬੀ ਜੀ, ਚੱਲੀ ਆ ਮੈਂ ਫਿਰ।
ਚੱਲੇ ਹੋ?
ਹਾਂ।
ਚੱਲ ਖਲੋ ਜਾ, ਮੈਂ ਭਾਜੀ ਲਿਆਂਦੀ ਆ, ਉਹ ਵੀ ਲੈ ਜਾਓ।
ਚੱਲ ਲਿਆ ਦੇ ਫਿਰ। ਕਿੰਨੀ ਧੁੱਪ ਚੜ੍ਹ ਗਈ ਏ।
ਚਲੋ, ਫੜ ਲਓ ਹੁਣ, ਵੇਖੀ ਜਾਂਦੇ ਹੋ।
ਨਹੀਂ, ਆਪ ਉਥੋਂ ਐਡਾ ਡੱਬਾ ਲੈ ਕੇ ਆਈ ਐ, ਇੰਨੀ ਕੁ ਭਾਜੀ ਮੈਨੂੰ ਦੇ ਕੇ ਤੇ ਮੇਰਾ ਤੇ ਮੂੰਹ ਹੀ ਕਾਲਾ ਕਰਨ ਡਈ ਐ। ਇੰਨੀ ਬਿਨਾ ਮੇਰਾ ਕੀ ਥੁੜਿਆ ਵਾ?
ਤੇ ਭਾਜੀ ਸਾਰਿਆਂ ਨੂੰ ਥੋੜੀ ਥੋੜੀ ਦੇਣੀ ਹੁੰਦੀ ਆ, ਹੋਰ ਸਾਰਾ ਡੱਬਾ ਨਾ ਤੁਹਾਨੂੰ ਫੜਾਵਾਂ ਮੈਂ? ਹੁਣ ਤੁਹਾਨੂੰ ਵੀ ਦੇਣੀ ਆ, ਕੋਈ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੇਣੀ ਆ, ਕੋਈ ਗਲੀ ਗੁਆਂਢ ਨੂੰ ਵੀ ਦੇਣੀ ਹੁੰਦੀ ਆ।
ਹਾਏ ਹਾਏ, ਮਾਸਾ ਦੇ ਤੇ ਦੇ। ਆਹ ਤੇ ਲਫਾਫਾ ਵੀ ਫੜਿਆ, ਏਡਾ ਭੈੜਾ ਲੱਗਣ ਡਿਆ, ਵੇਖਾਂ ਕਿੱਧਰ ਨੂੰ ਹੋਣ ਡਿਆ ਵਾ।
ਡੱਬਾ ਲੈ ਆਵਾਂ, ਉਹ ਵੀ ਸਾਰਾ ਲੈ ਜਾਓ।
ਉੱਥੇ ਤੇ ਤੂੰ ਚਾਰ ਦਿਨ ਕਿਤੇ ਨੱਚਦੀ ਰਹੀ ਐ, ਕਿਤੇ ਟੱਪੂ ਟੱਪੂ ਕਰਦੀ ਰਹੀ ਐ, ਦਿੱਤਾ ਕੱਖ ਵੀ ਨਹੀਂ ਜਾਣ ਲੱਗਿਆ।
ਤੇ ਮੇਰੇ ਭਰਾ ਦਾ ਵਿਆਹ ਸੀ ਤੇ ਮੈਂ ਨੱਚਣਾ ਸੀ ਨਾ। ਹਾਏ ਤੇ ਮੈਂ ਕੁਛ ਵੀ ਨਹੀਂ ਨੱਚੀ। ਹੁਣ ਜਦੋਂ ਮੇਰੇ ਦਿਓਰ ਨੇ ਬਾਹਰੋਂ ਆਉਣਾ, ਉਹਦਾ ਵਿਆਹ ਹੋਣਾ ਆ, ਵੇਖਿਓ ਉਦੋਂ ਕਿੰਨਾ ਮੈਂ ਨੱਚਦੀ।
ਉਦੋਂ ਮੈਂ ਵੀ ਨੱਚ ਲੂੰ ਕਿ ਮੇਰੀ ਲੱਤਾਂ ਨੂੰ ਪੋਲੀਓ ਹੋਇਆ, ਮੇਰੇ ਕੋਲ ਉਦੋਂ ਨੱਚਿਆ ਨਹੀਂ ਜਾਂਦਾ।
ਮੇਰੇ ਭਰਾ ਦਾ ਵਿਆਹ ਹੈ ਉਦੋਂ ਸੱਚ। ਤੇ ਮੇਰੇ ਭਰਾ ਦਾ ਵਿਆਹ ਸੀ ਤੇ ਭਰਾਵਾਂ ਦਾ ਚਾਅ ਕਿੰਨਾ ਹੁੰਦਾ ਹੈ ਜਦੋਂ ਉਹਦਾ ਵਿਆਹ ਕਰੀਦਾ ਹੈ।
ਚੱਲ ਠੀਕ ਆ ਫਿਰ।
ਹੱਥ ਥੋੜੀ ਲਾਈ ਦੇ ਨੇ ਭਾਜੀਆਂ ਨਾਲ, ਅੱਗੇ ਇੰਨੇ ਮੋਟੇ ਹੋਏ ਹੋ। ਫਿਰ ਕਹੋਗੇ ਭਾਜੀ ਦੇਤੀ ਹੈ ਤੇ ਮੈਂ ਖਾ ਖਾ ਕੇ ਹੋਰ ਮੋਟੀ ਹੋ ਗਈ ਹਾਂ।
ਅੱਗੇ ਵੀ ਕਿਸੇ ਨੂੰ ਵਿਖਾਣੀ ਪੈ ਗਈ ਜਾ ਕੇ, ਉਹਨਾਂ ਨੇ ਕਹਿਣਾ ਚਾਰ ਦਿਨ ਲਾ ਕੇ ਆਈ ਐ ਤੇ ਭਾਬੀ ਤੇਰੀ ਵਿਆਹ ਗਈ ਹੈ, ਸਾਰੇ ਪਿੰਡ 'ਚ ਰੌਲਾ ਪਾ ਕੇ ਗਈ ਹੈ, ਆਹ ਲੈ ਕੇ ਆਈ ਐ ਚਾਰ ਕੁ ਸ਼ੱਕਰ ਪਾਰੇ, ਵਿੱਚ ਪਾਇਆ ਹੀ ਕੱਖ ਨਹੀਂ।
ਨੀ ਭੈਣਾ, ਸਾਰਾ ਡੱਬਾ ਲੈ ਜਾ ਤੂੰ।
ਜਦੋਂ ਨਹੀਂ ਉਦੋਂ ਫਿਰ ਅੱਗੋਂ ਹੱਸ ਕੇ ਵਿਖਾ ਦਿੰਨੀ ਆ। ਚੱਲ ਚੰਗਾ।
ਠੀਕ ਹੈ। ਨਹੀਂ ਫਿਰ ਮੈਂ ਪੈਸੇ ਦੇਵਾਂ, ਉਹ ਤੇ ਲੈ ਲਿਓ ਰਾਹ ਵਿੱਚੋਂ।
ਰਹਿਣ ਦੇ ਭੈਣਾ, ਮੈਂ ਨੀ ਲੈਣੇ ਪੈਸੇ। ਆ ਜਿੰਨੇ ਕੁ ਸ਼ੱਕਰ ਪਾਰੇ ਲਿਆਈ ਚਾਰ ਕੁ, ਓਦਾਂ ਹੀ ਮੈਨੂੰ ਲਿਆ ਦੇਂਗੀ 50 ਕੁ ਰੁਪਏ, ਜਿੱਦਾਂ ਨਿਆਣਿਆਂ ਨੂੰ ਦੇਈ ਦੇ। ਚੱਲੀ ਆ ਮੈਂ।
500 ਲਿਆ ਕੇ ਦਵਾਂਗੀ, 50 ਨੀ ਦਿੰਦੀ।
ਰਹਿਣ ਦੇ, ਨਾਲੇ ਮੈਨੂੰ ਮੰਮੀ ਨੇ ਦੇ ਦਿੱਤੇ ਸੀ, ਕੋਈ ਗੱਲ ਨਹੀਂ, ਚੰਗਾ।
ਚੱਲ ਲਿਆਉਣੀ ਆ ਮੈਂ ਵੀ, ਲੈ ਜਾਓ, ਲੈ ਜਾਓ ਉਹ ਡੱਬਾ।
ਕੋਈ ਗੱਲ ਨਹੀਂ, ਬੜੀ ਆ।
ਸੱਚੀ ਕਹਿਣ ਡਈ ਆ।
ਬੜੀ ਆ, ਹੁਣ ਜਾਣ ਕੇ ਕਰੀ ਜਾਨੀ ਆ। ਦੇਣਾ ਹੁੰਦਾ ਤਾਂ ਮੈਂ ਪਹਿਲਾਂ ਹੀ ਲੈ ਕੇ ਆਉਂਦੀ ਅੰਦਰੋਂ।
ਹੁਣ ਮੈਨੂੰ ਕੀ ਪਤਾ ਸੀ ਤੁਸੀਂ ਮਾਸਾ ਕੁ ਕਹਿ ਕੇ ਤੇ ਆਹ ਗੱਲ ਕਰ ਦੇਣੀ ਹੈ। ਦੱਸ, ਹੱਦ ਹੀ ਹੋ ਗਈ ਹੈ ਤੁਹਾਡੇ ਵਾਲੀ। ਭਾਜੀ, ਭਾਜੀ ਖਵਾ ਲਾਂਗੀ ਤੁਹਾਨੂੰ ਹੋਰ ਭਾਜੀ। ਕਵਾਂਗੀ ਮਾਮੇ ਨੂੰ ਇਹ ਡੱਬਾ ਭੇਜ, ਮੇਰੇ ਨਾਲ ਨਹੀਂ ਉਹਨੇ ਹੋਰ ਖਾਣੀ ਹੈ ਭਾਜੀ।